ਇੱਧਰ ਮੇਰੀ ਗੱਲ ਸੁਣ।
ਹਾਂਜੀ।
ਐਡੇ ਮਹਿੰਗੇ ਮਹਿੰਗੇ ਤੂੰ ਮੇਰੇ ਤੋਂ ਸੂਟ ਲੈਣੀ ਆ, ਇੰਨੇ ਹਜ਼ਾਰਾਂ ਲੱਖਾਂ ਮੇਰਾ ਖਰਚਾ ਕਰਾ ਦਿੰਦੀ ਆ, ਤੇ ਪ- ਬਣ ਕੇ ਕੀ ਫਿਰਦੀ ਨਹੀਂ ਤੂੰ ਘਰ ਚ ਹੱਥ ਜੀ?
ਹਾਏ ਹਾਏ, ਠੰਡ ਆ।
ਲਿਆ ਅੱਲਾ ਟੋਪੀ ਜੀ ਸਾਰਾ ਦਿਨ ਕਿਤੇ ਮੈਂ ਨਾ ਵੀ ਤੂੰ ਜਿਵੇਂ।
ਨਹੀਂ ਨਹੀਂ, ਟੋਪੀ ਨੂੰ ਕੋਈ ਨਹੀਂ ਕਹਿਣਾ। ਠੰਡ ਪਤਾ ਕਿੰਨੀ ਆ? ਸਿਰ ਨੂੰ ਹਵਾ ਪੈ ਗਈ ਤੇ ਮੈਂ ਕਿਹਦੀ ਮਾਂ ਨੂੰ ਮਾਸੀ ਕਹਿਣਾ ਵਾ? ਕੰਮ ਤੇ ਬਾਅਦ ਚ ਮੈਂ ਹੀ ਕਰਨੇ ਸਾਰਾ ਦਿਨ, ਤੁਸੀਂ ਥੋੜੀ ਨਿਕਲਣਾ ਵਾ। ਗੱਲ ਇਹ ਨਹੀਂ ਲੱਥਣੀ, ਇਹ ਹੁਣ ਠੰਡ ਹੈਗੀ ਆ, ਠੰਡ ਤੋਂ ਬਾਅਦ ਹੀ ਲੱਥੂਗੀ।
ਠੀਕ ਹੈ, ਤੇ ਜਦੋਂ ਹੁਣ ਕੋਈ ਵਿਆਹ ਆਉਣਾ ਨਾ, ਐਦਾਂ ਹੀ ਜਾਣਾ ਹੀ।
ਹੈਂ, ਵਿਆਹ ਤੇ ਕਿਉਂ ਏਦਾਂ ਜਾਵਾਂ ਦੱਸ? ਵਿਆਹ ਤੇ ਮੈਂ ਉਹ ਸੂਟ ਪਾ ਕੇ ਜਾਵਾਂ ਜਿਹੜੇ ਲੈ ਕੇ ਦਿੱਤੇ ਤੁਸੀਂ ਸੋਹਣੇ ਸੋਹਣੇ।
ਆ ਉਦੋਂ ਤੋਂ ਉੱਤੋਂ ਕੋਟੀ ਵੀ ਨਹੀਂ ਪਾਉਂਦੀ, ਉਦੋਂ ਕਿਉਂ ਨਹੀਂ ਠੰਡ ਲੱਗਦੀ? ਕਿੱਦਾਂ ਤੂੰ ਪੂੰਝਾ ਛੱਡਿਆ ਉਤੋਂ ਦੀ ਹੈ, ਮੈਂ ਨਾ ਵੀ ਸਾਰਾ ਦਿਨ ਆਹ ਟੋਪੀ ਜੀ ਪਾ ਛੱਡ ਹੈ। ਮੈਨੂੰ ਤਾਂ ਲੱਗਦਾ ਵੀ ਇਹ ਇਸ ਤਰ੍ਹਾਂ ਹੀ ਆਕੜ ਕੇ ਟੁੱਟ ਕੇ ਡਿੱਗ ਪੈਣੀ ਉਤੋਂ ਕਿਸੇ ਦਿਨ।
ਹਾਂ ਹਾਂ, ਠੰਡ ਆ ਵੀ, ਹਵਾ ਪੈਂਦੀ ਸਿਰ ਨੂੰ। ਤੁਹਾਨੂੰ ਕੀ ਪਤਾ, ਜਿਹਨੇ ਕੰਮ ਕਰਨੇ, ਠੰਡੇ ਪਾਣੀ 'ਚ ਭਾਂਡੇ ਮੈਂ ਮਾਂਜਣੇ, ਠੰਡੇ ਪਾਣੀ 'ਚ ਕੱਪੜੇ ਮੈਂ ਧੋਣੇ, ਤੁਸੀਂ ਕੀ ਕਰਨਾ ਠੰਡੇ ਪਾਣੀ 'ਚ? ਨਿੱਕੇ ਨਿੱਕੇ ਪਾਣੀ ਨਾਲ ਨਹਾ ਕੇ ਤੇ ਰਜਾਈ 'ਚ ਵੜ ਕੇ ਠੰਡੇ ਠੰਡੇ। ਕੰਮ ਤੇ ਸਾਰੇ ਮੈਂ ਕਰਨੇ ਆ ਨਾ।
ਇਹ ਪਤਾ ਨਹੀਂ ਵੀ ਕੈਸੀ।